ਬੀਤੇ ਕੁਝ ਦਿਨਾਂ ਤੋਂ ਚੱਲ ਰਹੇ Prinkle Ludhiana, Honey Sethi ਅਤੇ ਪੱਤਰਕਾਰ ਹਰਪ੍ਰੀਤ ਮੱਖੂ ਦੀ ਸੋਸ਼ਲ Media ਵਾਰ ਵਿੱਚ ਉਸ ਵੇਲੇ ਵੱਡਾ ਮੋੜ ਆਇਆ, ਜਦੋਂ Prinkle Ludhiana ਦੀ ਪਤਨੀ ਵੱਲੋਂ ਭਾਵੁਕ ਹੋ ਕੇ ਇੱਕ ਵੀਡੀਓ ਜਾਰੀ ਕੀਤੀ ਗਈ। ਇਹਨਾਂ ਧਿਰਾਂ ਦੀ ਲੜਾਈ ਵਿੱਚ ਜਿਸ ਪ੍ਰਕਾਰ ਦੇ ਨਾਲ ਧੀਆਂ ਭੈਣਾਂ ਦਾ ਨਾਮ ਵੀ ਵਾਰ-ਵਾਰ ਉਛਾਲਿਆ ਜਾ ਰਿਹਾ ਹੈ, ਇਸ ਤੋਂ ਤੰਗ ਹੋ ਕੇ Prinkle Ludhiana ਦੀ ਪਤਨੀ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੁਲਿਸ ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਕੀਤੀ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਦੋਵੇਂ ਧਿਰਾਂ ਵੱਲੋਂ ਰੋਜ਼ ਕੋਈ ਨਾ ਕੋਈ ਵਿਵਾਦਿਤ ਬਿਆਨ ਸੋਸ਼ਲ Media ਤੇ ਨਸ਼ਰ ਹੋ ਰਿਹਾ ਹੈ, ਪਰ ਇਸ ਸਭ ਦੇ ਵਿੱਚ ਜਦੋਂ ਗੱਲ ਘਰ ਦੀ ਇੱਜ਼ਤ ਤੇ ਪਹੁੰਚ ਜਾਵੇ ਤਾਂ ਕੋਈ ਕੀ ਕਰੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਿਹਾ Prinkle Ludhiana ਦੀ ਪਤਨੀ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਭਗਵੰਤ ਮਾਨ ਜੀ ਨੂੰ ਅਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜੋ ਕਿ ਹਰਪ੍ਰੀਤ ਸਿੰਘ ਮੱਖੂ ਅਤੇ Honey Sethi ਨੇ ਲਾਈਵ ਆ ਕੇ ਆਪਣੀ ਲਾਈਵ ਦੇ ਵਿੱਚ ਕਿਹਾ ਹੈ ਵੀ ਮੇਰੇ ਕੋਲ Prinkle ਦੀ ਵਾਈਫ ਦੀ ਵੀਡੀਓਜ਼ ਪਈਆਂ ਹਨ, ਮੈਂ ਉਸਨੂੰ ਵਾਇਰਲ ਕਰ ਦੂੰਗਾ। ਕੀ ਇਹ ਸਭ ਚੀਜ਼ਾਂ ਸੋਸ਼ਲ Media 'ਤੇ ਪੋਸਟ ਕਰਨੀਆਂ ਚਾਹੀਦੀਆਂ ਹਨ? ਕੀ ਇਹ ਸਾਰਾ ਕੁਛ ਲਾਈਵ ਚੈਨਲਸ 'ਤੇ ਆਉਣਾ ਚਾਹੀਦਾ ਹੈ? ਕਿਸੇ ਧੀ ਭੈਣ ਦੀ ਇੱਜ਼ਤ ਉਛਾਲਣੀ, ਇਹ ਕੰਮ ਸਹੀ ਹਨ? ਲੜਾਈ ਸਿਰਫ Honey Sethi ਅਤੇ Prinkle ਦੀ ਹੈ, ਜਿਸ ਵਿੱਚ ਹੈਰੀ ਸੇਠੀ ਦਾ ਕੋਈ ਮਤਲਬ ਨਹੀਂ ਬਣਦਾ ਵੀ ਉਹ ਮੇਰੇ 'ਤੇ ਨਾਮ ਲਗਾਏ। ਉਹਨਾਂ ਨੇ ਮੇਰੇ ਉੱਪਰ ਲਾਈਵ ਦੇ ਵਿੱਚ ਇਹ ਕਿਹਾ ਹੈ ਵੀ ਮੇਰੇ ਕੋਲ Prinkle ਦੀ ਵਾਈਫ ਦੀ ਵੀਡੀਓਜ਼ ਹਨ। ਦੋ ਵਾਰ ਆ ਕੇ ਇਹਨਾਂ ਨੇ ਲਾਈਵ ਦੇ ਵਿੱਚ ਕਿਹਾ ਹੈ, ਜਿਸ ਵਿੱਚ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਅਤੇ ਰਾਤੀ ਉਹ ਲਾਈਵ ਆ ਕੇ ਇਹ ਸਭ ਚੀਜ਼ਾਂ ਬੋਲ ਰਹੇ ਹਨ। ਅਤੇ ਹੁਣ ਇਹਨਾਂ ਨੇ ਨਵੀਂ ਗੇਮ ਪਾਈ ਹੈ, ਜਿਸ ਵਿੱਚ ਇਹਨਾਂ ਨੇ ਸਾਡੀ ਦੋਵਾਂ ਫੈਮਲੀਜ਼ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਵਿੱਚ ਉਹ ਫੇਕ ਆਈਡੀਜ਼ ਬਣਾ ਕੇ ਮੇਰੀ ਭਾਬੀ ਦੇ ਬਾਰੇ ਬਹੁਤ ਫਾਲਤੂ ਬੋਲ ਰਹੇ ਹਨ, ਉਹਨਾਂ 'ਤੇ ਨਾਮ ਲਗਾ ਰਹੇ ਹਨ, ਮੇਰੇ ਉੱਪਰ ਬਹੁਤ ਨਾਮ ਲਗਾ ਰਹੇ ਹਨ, ਮੇਰੀ ਫੋਟੋਜ਼ ਪਾ ਕੇ ਇੰਨੀ ਗੰਦੀ ਲਾਈਨਸ ਲਿਖ ਰਹੇ ਹਨ। ਕੀ ਇਹ ਸਾਰਾ ਕੁਝ ਸਹੀ ਹੈ? ਕੀ ਹਰਪ੍ਰੀਤ ਸਿੰਘ ਮੱਖੂ ਨੂੰ ਇਹ ਨਿਊਜ਼ ਚੈਨਲਸ ਦੇ ਉੱਪਰ ਚਲਾਉਣੀ ਚਾਹੀਦੀ ਸੀ ਇਹ ਸਾਰੀ ਵੀਡੀਓਜ਼? ਕੀ ਇਹ ਸਭ ਕੁਝ ਸਹੀ ਚੱਲ ਰਿਹਾ ਹੈ? ਇਹ ਫੇਕ ਆਈਡੀਜ਼ ਬਣਾ ਕੇ ਕਮੈਂਟ ਕਰ ਰਹੇ ਹਨ, ਜੋ ਕਿ ਬਹੁਤ ਗਲਤ ਕਮੈਂਟ ਕਰ ਰਹੇ ਹਨ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ ਅਤੇ ਫੇਕ ਆਈਡੀਜ਼ ਦਾ ਪਤਾ ਕੀਤਾ ਜਾਵੇ, ਉਹ ਕੌਣ ਬਣਾ ਰਿਹਾ ਹੈ ਅਤੇ ਕਿਸ ਦੇ ਥਰੂ ਬਣੀਆਂ ਹਨ।